ਦੋਸਤੋ, ਸੱਚ ਕਹਾਂ ਤਾਂ ਇਹ ਹੈ, ਆਮ ਤੌਰ ਤੇ ਲੋਕ, ਜ਼ਿਆਦਾਤਰ ਲੋਕ ਹਰੇਕ ਮੁਸ਼ਕਲ ਲਈ ਕਿਸੇ ਕੋਲ ਜਾਂਦੇ ਨੇ, ਜਦ ਕਿ ਕਹਿੰਦੇ ਨੇ ਕਿ ਉਸ ਮੁਸ਼ਕਲ ਨੂੰ ਹੱਲ ਕਰਨ ਲਈ ਤੁਹਾਡੇ ਅੰਦਰ ਆਪਣੇ ਤਾਕਤ ਹੁੰਦੀ ਹੈ। ਜੇਕਰ ਤੁਹਾਡਾ ਮਨ ਉਦਾਸ ਹੈ, ਚਿੰਤਾ ਹੈ, ਤਾਂ ਜ਼ਿੰਦਗੀ 'ਚ ਘਬਰਾਉਣ ਦੀ ਲੋੜ ਨਹੀਂ। ਜ਼ਿੰਦਗੀ 'ਚ ਆਏ ਉਤਾਰ ਚੜ੍ਹਾਅ ਤੋਂ ਸਬਕ ਸਿੱਖਣਾ ਚਾਹੀਦਾ ਹੈ। ਆਪਣੀ ਜ਼ਿੰਦਗੀ ਦੇ ਜੀਣ ਦੇ ਸਲੀਕੇ ਨੂੰ ਥੋੜ੍ਹਾ ਜਿਹਾ ਲਚੀਲਾ ਰੱਖੋ, ਜਿਸ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਕਰਨਾ ਮੁਸ਼ਕਲ ਨਹੀਂ, ਆਸਾਨ ਹੋ ਜਾਂਦਾ ਹੈ। ਕਹਿੰਦੇ ਨੇ, ਇਸ ਦੇ ਨਾਲ ਹੀ ਜ਼ਿੰਦਗੀ ਵਿੱਚ ਤੁਸੀਂ ਦੂਸਰਿਆਂ ਦੇ ਫੈਸਲੇ ਦਾ ਇੰਤਜ਼ਾਰ ਨਾ ਕਰੋ, ਤਾਂ ਤੁਸੀਂ ਸੰਤੁਸ਼ਟ ਨਹੀਂ ਹੋਵੋਗੇ। ਜਿਹੋ ਜਿਹੇ ਹੋ, ਉਹੋ ਜਿਹੇ ਹੀ ਦਿਖੋ ਤਾਂ ਜ਼ਿਆਦਾ ਬਿਹਤਰ ਹੈ। ਤੋ ਦੋਸਤੋ, ਇਸੇ ਤਰ੍ਹਾਂ ਸੱਚ ਕਹਾਂ ਤਾਂ ਇਹ ਹੈ ਲਈ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗਾ। ਸ਼ੁਕਰੀਆ।